ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਆਪਾਂ 13 ਜੂਨ ਪੰਜਾਬ ਦੇ 5:30 6 ਵਜੇ ਦੀ ਸ਼ਾਮਾਂ ਦੀ ਗੱਲ ਕਰਾਂਗੇ। ਆਉਣ ਵਾਲੇ 3 ਘੰਟੇ ਪੰਜਾਬ ਦੇ ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਆਸਾਰ ਹਨ, ਗਰਮੀ ਤੋਂ ਕਿਹਨਾਂ ਭਾਗਾਂ ਨੂੰ ਰਾਹਤ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਤੁਸੀਂ ਹੁਣ ਦੇਖ ਸਕਦੇ ਹੋ ਲਾਈਵ ਸੈਟ ਤੇ ਨਾ ਮਾਨਸਾ ਦੇ ਭਾਗ ਹੋ ਗਏ, ਥੋੜ੍ਹੇ ਦੁਆਬੇ ਦੇ ਭਾਗ ਹੋ ਗਏ, ਇਹਨਾਂ ਚੋਂ ਬੱਦਲਵਾਈ ਕ੍ਰੀਏਟ ਹੋਈ ਹੈ। ਮਾਨਸਾ ਦੇ ਭਾਗ ਵਿੱਚ ਥੋੜ੍ਹੀ ਸੰਘਣੀ ਬੱਦਲਵਾਈ ਕ੍ਰੀਏਟ ਹੋਈ ਹੈ ਤੇ ਆਪਣੇ ਜਿਹੜੇ ਦੁਆਬੇ ਦੇ ਭਾਗ ਹੋਇਆ, ਇਹਨਾਂ ਵਿੱਚੋਂ ਵੀ ਬੱਦਲਵਾਈ ਠੀਕ ਠਾਕ ਕ੍ਰੀਏਟ ਹੋਈ ਹੈ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਆਸਾਰ ਹਨ। ਤੁਸੀਂ ਹੁਣ ਦੇਖ ਸਕਦੇ ਹੋ ਪੰਜਾਬ ਦੇ ਬਠਿੰਡਾ ਦੇ ਭਾਗ ਹੋ ਗਏ, ਬਰਨਾਲੇ ਦੇ ਹੋ ਗਏ, ਮਾਨਸਾ ਦੇ ਹੋ ਗਏ, ਸੰਗਰੂਰ ਦੇ ਹੋ ਗਏ, ਥੋੜ੍ਹੇ ਬਹੁਤ ਆਪਣੇ ਮੋਗੇ, ਫਰੀਦਕੋਟ ਦੇ ਹੋ ਗਏ, ਬਾਕੀ ਇੱਧਰ ਆਪਣੇ ਕਪੂਰਥਲੇ ਜਲੰਧਰ ਦੇ ਭਾਗ ਹੋ ਗਏ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ ਹੋ ਗਿਆ। ਇਹਨਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ। ਜਿਹੜੇ ਆਪਣੇ ਬਠਿੰਡੇ, ਮਾਨਸਾ ਦੇ, ਬਰਨਾਲੇ ਦੇ ਭਾਗ ਹੋਏ, ਇਹਨਾਂ ਵਿੱਚ ਥੋੜ੍ਹਾ ਆਪਣਾ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ। 10-20 ਮਿੰਟ ਲਈ ਤੇਜ਼ ਹਨੇਰੀਆਂ ਚੱਲ ਸਕਦੀਆਂ ਇਹਨਾਂ ਭਾਗਾਂ ਵਿੱਚ। ਬਾਕੀ ਆਪਣੇ ਹੁਸ਼ਿਆਰਪੁਰ ਦੇ, ਸ਼ਹੀਦ ਭਗਤ ਸਿੰਘ ਨਗਰ ਦੇ, ਥੋੜ੍ਹੇ ਬਹੁਤ ਕਪੂਰਥਲੇ ਦੇ ਭਾਗ ਹੋਏ, ਇਹਨਾਂ ਵਿੱਚ ਵੀ ਆਪਣਾ ਦਰਮਿਆਨੇ ਪੱਧਰ ਤੇ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਇਹ ਥੋੜ੍ਹਾ ਬਹੁਤ ਦਾਇਰਾ ਵਧਾ ਕੇ ਸਿਸਟਮ ਹੋ ਸਕਦਾ, ਦੁਆਬੇ ਦੇ ਹੋਰ ਵੀ ਭਾਗ ਕਵਰ ਹੋ ਸਕਦੇ ਹਨ। ਤੇ ਦੁਆਬੇ ਵਾਲੇ ਬੱਦਲ ਆਪਣੇ ਸਿਸਟਮ ਥੋੜ੍ਹਾ ਵੱਡਾ ਹੁੰਦਾ ਹੈ ਜਾਂ ਆਪਣਾ ਥੋੜ੍ਹਾ ਦਾਇਰਾ ਵਧਾਉਂਦਾ ਹੈ। ਬਾਕੀ ਮਾਨਸਾ ਵਾਲੇ ਭਾਗ, ਆਪਣੇ ਥੋੜ੍ਹੇ ਬਹੁਤੇ ਪਟਿਆਲੇ ਦੇ ਭਾਗ ਜਾਂ ਫਤਿਹਗੜ੍ਹ ਤਾਈਂ ਜਾਂ ਥੋੜ੍ਹੇ ਬਹੁਤੇ ਲੁਧਿਆਣੇ ਦੇ ਭਾਗ ਵੀ ਕਵਰ ਕਰ ਸਕਦਾ ਜੇ ਸਿਸਟਮ ਵੀ ਤਕੜਾ ਹੁੰਦਾ ਹੈ। ਬਾਕੀ ਕੁੱਲ ਮਿਲਾ ਕੇ ਕਰੀਏ ਇਹਨਾਂ ਭਾਗਾਂ ਨੂੰ, ਆਪਣੇ ਮਾਨਸਾ ਦੇ ਭਾਗ ਹੋ ਗਏ, ਮਾਲਵੇ ਦੇ, ਥੋੜ੍ਹੀ ਮੀਂਹ ਤੋਂ ਰਾਹਤ ਦੇਖਣ ਨੂੰ ਮਿਲ ਸਕਦੀ ਹੈ, ਹਨੇਰੀ ਚੱਲ ਸਕਦੀ ਹੈ ਤੇ ਮੀਂਹ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ ਹਲਕਾ ਦਰਮਿਆਨਾ, ਥੋੜ੍ਹੇ ਬਹੁਤੇ ਭਾਗਾਂ 'ਚ ਭਾਰੀ ਮੀਂਹ ਵੀ। ਬਾਕੀ ਦੁਆਬੇ ਦੇ ਵੀ ਕਈ ਭਾਗਾਂ 'ਚ ਮਾੜੀ ਮੋਟੀ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਅੱਜ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਰਾਤ ਦੀ ਅਪਡੇਟ ਤੁਹਾਨੂੰ ਛੇਤੀ ਵੀਡੀਓ ਬਣਾ ਕੇ ਦੱਸ ਦਵਾਂਗੇ ਰਾਤ ਨੂੰ ਕੀ ਹੈ ਘੰਟੇ 2 ਘੰਟੇ ਤਾਈਂ ਕੀ ਭਾਗ ਕੋਈ ਕਵਰ ਹੋਇਆ, ਇਹ ਸਿਸਟਮ ਖਤਮ ਹੋ ਗਿਆ ਇੱਥੇ ਹੀ। ਬਾਕੀ ਅੱਜ ਦੇ ਵਿੱਚ ਇੰਨਾ ਹੀ, ਧੰਨਵਾਦ।